ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਤੁਹਾਡਾ ਸਾਰਿਆਂ ਦਾ ਆਪਣੇ YouTube channel Gill Boutique and Vlogs ਤੇ। ਸਭ ਤੋਂ ਪਹਿਲਾਂ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਚੈਨਲ ਤੇ ਨਵੀਆਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ। ਅੱਜ ਮੈਂ ਤੁਹਾਡੇ ਲਈ ਜਿਹੜੇ ਸੂਟ ਲੈ ਕੇ ਆਈ ਹਾਂ ਜੀ, ਇਹ ਸਾਰੇ ਕਾਟਨ ਦੇ ਤੇ ਲੀਜੀ ਦੇ ਕੱਪੜੇ ਦੇ ਵਿੱਚ ਨੇਗੇ ਤੇ ਜਿਹੜੇ ਵੀ ਸੂਟ ਨੇ ਬਹੁਤ ਹੀ ਘੱਟ ਪ੍ਰਾਈਸ, ਇਹਨਾਂ ਦਾ ਪ੍ਰਾਈਸ 1000 ਦੇ ਵਿੱਚ ਵਿੱਚ ਹੀ ਹੈ। ਜਿਨ੍ਹਾਂ ਮੇਰੀਆਂ ਭੈਣਾਂ ਨੇ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਕਰਨਾ ਹੈ ਤਾਂ ਉਹ ਮੇਰੇ ਨਾਲ ਕੰਟੈਕਟ ਕਰ ਸਕਦੀਆਂ ਨੇ। ਮੇਰੀ ਇੰਸਟਾ ID we Gill boutique and vlogs ਦੇ ਨਾਮ ਤੇ ਹੀ ਬਣੀ ਹੋਈ ਹੈ। ਤੁਸੀਂ ਮੈਨੂੰ ਉੱਥੇ ਜਾ ਕੇ DM ਕਰ ਸਕਦੇ ਹੋ ਤੇ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਉਹਦਾ ਸਕਰੀਨਸ਼ਾਟ ਲੈ ਕੇ ਮੇਰੇ ਤੋਂ ਉੱਥੇ ਪੂਰੀ ਡਿਟੇਲ ਲੈ ਸਕਦੇ ਹੋ। ਜੇ ਤੁਸੀਂ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਵੀਡੀਓ ਕਾਲ ਤੇ ਵੀ ਸਿਲੈਕਟ ਕਰਵਾ ਸਕਦੀ ਹੈਗੀ। ਜਲਦੀ ਜਲਦੀ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅਤੇ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਵਾਉਣਗੀਆਂ, ਆਪਾਂ ਉਹਨਾਂ ਨੂੰ ਗਿਫਟ ਦੇ ਵਿੱਚ ਸੂਟ ਦੇਵਾਂਗੇ, ਜਿਹੜੇ ਕਿ ਬਹੁਤ ਹੀ ਵਧੀਆ ਪ੍ਰਿੰਟਡ ਅਤੇ ਵਰਕ ਦੇ ਵਿੱਚ ਹੋਣਗੇ। ਉਹ ਉਹਨਾਂ ਦੀ ਕਿਸਮਤ ਹੋਊਗੀ ਕਿ ਉਹਨਾਂ ਨੂੰ ਕਿਹੜਾ ਸੂਟ ਵੀ ਆਪਣੇ ਵੱਲੋਂ ਗਿਫਟ ਦੇ ਵਿੱਚ ਜਾਂਦਾ ਹੈ। ਅਤੇ ਜਲਦੀ ਜਲਦੀ ਸਾਰੀਆਂ ਭੈਣਾਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਵਾਓ ਅਤੇ ਮੇਰੇ ਨਵੇਂ ਬਿਜ਼ਨਸ ਨੂੰ ਵਧਾਉਣ ਵਿੱਚ ਮੇਰੀ ਹੈਲਪ ਕਰੋ।